ਆਜੋ ਦਿਖਾਉਣੇ ਆ ਜੀ ਤੁਹਾਨੂੰ ਵੀਹ ਵਾਲੀ ਮੰਡੀ ਪਸ਼ੂਆਂ ਦੀ ਕੀ ਮਾਹੌਲ ਰਿਹਾ ਅੱਜ ਦਾ, ਕਿ ਮੌੜ ਮੰਡੀ ਲੱਗਦੀ ਹੈ। ਪਸ਼ੂ ਬਹੁਤ ਤਰ੍ਹਾਂ ਦੇ ਪਸ਼ੂ ਆਏ ਬਾਈ, ਹਰਿਆਣੇ ਤੱਕ ਦੇ, ਯੂਪੀ ਤੱਕ ਦੇ ਵਪਾਰੀ ਇੱਥੇ ਪਹੁੰਚੇ ਨੇਗੇ। ਸੌਦਾ ਤੁਸੀਂ ਐਂ ਲਾ ਲਓ ਵੀ ਚਾਰ ਲੱਖ, ਤਿੰਨ ਲੱਖ, ਦੋ ਲੱਖ, ਡੇਢ ਲੱਖ, ਇਹੋ ਜਿਹੇ ਸੌਦੇ ਇੱਥੇ ਹੋਏ ਨੇ, ਕਿਉਂਕਿ ਪਸ਼ੂ ਬਹੁਤ ਹੀ ਜ਼ਿਆਦਾ ਚੰਗੇ ਆਉਂਦੇ ਆ ਬਾਈ ਦੂਰ ਦੂਰ ਤੱਕ ਦੇ, ਹਰਿਆਣੇ ਦੇ। ਲਾ ਲਓ ਵੀ ਇਹ ਸਾਰਿਆਂ ਨਾਲੋਂ ਭਾਰੀ ਮੰਡੀ ਵੀਹ ਵਾਲੀ ਮੰਡੀ ਬਣ ਗਈ, ਕਿਉਂਕਿ ਪਹਿਲਾਂ ਫੱਗੂ ਲੱਗਦੀ ਹੁੰਦੀ ਸੀ, ਇੱਕ ਵਾਰ ਉੱਥੇ ਬੰਦ ਹੋ ਗਈ ਸੀ ਅਤੇ ਹੁਣ ਜਿਹੜਾ ਉਹਦਾ ਮਾਲ ਹੈਗਾ ਬੇਸ਼ੱਕ ਦੀ ਉਹ ਚਾਲੂ ਹੋ ਗਈ, ਪਰ ਫਿਰ ਵੀ ਲੋਕ ਜਿਹੜੀ ਵੀਹ ਵਾਲੀ ਮੰਡੀ ਹੈ ਅਤੇ ਰਾਮਪੁਰਾ ਮੰਡੀ ਹੈ, ਸਾਰਿਆਂ ਨਾਲੋਂ ਵੱਡੀਆਂ ਮੰਡੀਆਂ ਲੱਗਦੀਆਂ ਨੇ ਬਾਈ। ਚੜ੍ਹਦੇ ਤੋਂ ਚੜ੍ਹਦਾ ਪਸ਼ੂ, ਜੇ ਕਿਸੇ ਵੀਰ ਨੇ ਤਿੰਨ ਲੱਖ ਲਾਉਣਾ ਹੈ, ਤਿੰਨ ਦੀ ਵੀ ਮਿਲੂ, ਦੋ ਲੱਖ ਲਾਉਣਾ ਦੋ ਦੀ ਮੱਝ।
ਮੌੜ ਮੰਡੀ ਵਾਲੀ ਮਿਲੂ।
ਜਿਹੜੀ ਮੰਡੀ ਹੈ ਨਾ ਬਾਈ, ਇਹ ਇੱਕ ਮਸ਼ਹੂਰ ਮੰਡੀ ਹੋ ਗਈ ਮੱਝਾਂ ਦੀ। ਇੱਥੇ ਹਰ ਪ੍ਰਕਾਰ ਦਾ ਪਸ਼ੂ ਮਿਲ ਜਾਂਦਾ। ਬੰਦੇ ਨੇ ਕਿੰਨੇ ਕੁ ਰੁਪਈਏ ਲਾਉਣੇ ਨੇ, ਉਸ ਦੇ ਮੁਤਾਬਕ ਹੀ ਬੰਦਾ ਪਸ਼ੂ ਇੱਥੋਂ ਲੈ ਸਕਦਾ ਦੇਖ ਕੇ, ਕਿਉਂਕਿ ਜ਼ਿਮੀਂਦਾਰਾਂ ਅਤੇ ਵਪਾਰੀਆਂ ਦੇ ਪਸ਼ੂ ਦੋਵੇਂ ਆਉਂਦੇ ਨੇ।